ਦੁਨੀਆ ਭਰ ਵਿੱਚ ਵਰਲਡ ਐਨਜੀਓ ਡੇ ਦਿਵਸ ਮਨਾਇਆ ਗਿਆ। ਇਸ ਦੌਰ ਵਿੱਚ ਨਿਰਸਵਾਰਥ ਸੇਵਾ ਸੰਸਥਾ ਤੇ ਟੀਸੀਐਚ ਯੂਥ ਦੇ ਉਦਮ ਸਦਕਾ ਸਾਂਝੇ ਤੌਰ ਰਾਜੀਵ ਗਾਂਧੀ ਕਲੋਨੀ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਵਿਖੇ ਇਹ ਮਹਾਨ ਦਿਨ ਨੂੰ ਹੋਰ ਪ੍ਰਚਲਿਤ ਕਰਨ ਸੰਬੰਧੀ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਛੋਟੇ ਵੱਡੇ ਦੋ ਸੌ ਇਕਵੰਜਾ ਸਕੂਲੀ ਬੱਚਿਆਂ ਨੂੰ ਕਿਤਾਬਾਂ, ਕਾਪੀਆਂ ਅਤੇ ਖਾਣਯੋਗ ਸਮਾਨ ਵੀ ਵੰਡਿਆ ਗਿਆ। ਇਸ ਮੌਕੇ ਪ੍ਰਧਾਨ ਮਹੇਸ਼ ਵਰਮਾ, ਪੰਡਿਤ ਸੁਮਿਤ ਰਵੀਸ਼ੰਕਰ ਅਲੀਵਾਲ, ਸੰਜੀਵ ਸੁਦਾਈ, ਲక్ష్ਮਣ ਟਾਂਕ, ਨਕਲੀ ਰਾਮ, ਸ਼ਿਵਮ ਅਰੋੜਾ ਆਦਿ ਤੋਂ ਵੀ ਇਲਾਵਾ ਹੋਰ ਵੀ ਅਹੁਦੇਦਾਰਾਂ ਨੇ ਇਲਾਕਾ ਵਾਸੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਰਹੇ। ਬੱਚਿਆਂ ਦੇ ਮਾਤਾ-ਪਿਤਾ ਨੂੰ ਵੀ ਬੱਚਿਆਂ ਦੀ ਸਫਲਤਾ ਲਈ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ।
I J K L M N O P Q R S T U V W X Y Z.
ਹਾਂਜੀ ਪੰਡਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਰਲਡ ਐਨਜੀਓ ਡੇ ਮਨਾਇਆ ਗਿਆ?
निस्वार्थ सेवा संस्था की तरफ से और टीसीएच यूथ की तरफ से मतलब कि वर्ल्ड एनजीओ आज मनाया गया। तो हमारी एनजीओ की सोच थी कि हम ये जो वर्ल्ड एनजीओ जो हमने मनाना है, नन्हे मुन्ने बच्चों के साथ मनाएं। कहते हैं नन्हे मुन्ने बच्चों में परमात्मा का वास होता है। तो आज बहुत खुशी हुई है कि आज डेढ़ सौ से ऊपर बच्चों को हमने पाठ्य सामग्री बांटी और खाने पीने का सामान बांटा गया है। अगर डॉक्टर भीमराव अंबेडकर का आशीर्वाद रहा, इस साल जो हमने कार्यक्रम किया, आने वाले कई सालों में हम ये कार्यक्रम करते रहेंगे। जय श्री राम।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਮਹੇਸ਼ ਵਰਮਾ ਜੀ ਤੇ ਉਹਨਾਂ ਦੀ ਟੀਮ ਨੇ ਇੱਥੇ ਆ ਕੇ ਬੱਚਿਆਂ ਨੂੰ ਅ, ਤੁਹਾਡੇ ਇੱਥੇ ਇਹ ਕਿਤਾਬਾਂ ਵਗੈਰਾ ਵੰਡੀਆਂ?
ਅੱਜ ਮੈਂ ਬੜਾ ਧੰਨਵਾਦੀ ਹਾਂ ਨਿਸਵਾਰਥ ਸੇਵਾ ਸੁਸਾਇਟੀ ਦੇ ਪ੍ਰਧਾਨ ਆਪਣੇ ਮਹੇਸ਼ ਵਰਮਾ ਜੀ, ਪੰਡਿਤ ਸੁਮਿਤ ਰਵੀ ਸ਼ੰਕਰ ਜੀ, ਅਮਿਤ ਗਰਗ ਜੀ, ਅਭਿਸ਼ੇਕ ਜਲੋਟਾ ਜੀ ਤੇ T C H youth club ਦੇ ਅਭਿਸ਼ੇਕ ਅਲੀਵਾਲ ਅਲੀਵਾਲ ਜੀ, ਦੀਪਕ ਕੁਮਾਰ ਜੀ, ਮਨੀ ਫਾਵਰਾ ਜੀ, ਸਮੀਰ ਅਹਿਮਦ ਜੀ, ਜਤਿਨ ਜੀ, ਅਵਿਨਾਸ਼ ਜੀ, ਆਪ ਸਭੀ ਦਾ ਮੈਂ ਬੜਾ ਧੰਨਵਾਦੀ ਹਾਂ ਵੀ ਸਾਡੀ ਕਲੋਨੀ ਵਾਰਡ ਨੰਬਰ ਤੇਈ ਦੇ ਵਿੱਚ ਰਾਜੀਵ ਗਾਂਧੀ ਕਲੋਨੀ ਡਾਕਟਰ ਭੀਮ ਰਾਓ ਅੰਬੇਡਕਰ ਦੇ ਧਰਮਸ਼ਾਲਾ ਦੇ ਵਿੱਚ ਇਹ ਬਹੁਤ ਹੀ ਸ਼ਲਾਘਾਯੋਗ ਕਾਰਜ ਕੀਤਾ ਹੈ ਵਰਲਡ
N G O day.
N G O ਡੇ ਦੇ ਮੌਕੇ 'ਤੇ। ਅੱਜ ਪ੍ਰਧਾਨ ਜੀ ਨੇ, ਮਹੇਸ਼ ਵਰਮਾ ਜੀ ਨੇ ਤਕਰੀਬਨ ਦੋ ਸੌ ਬੱਚਿਆਂ ਨੂੰ ਕਾਪ ਕਾਪੀਆਂ, ਪੈਨਸਲ, ਰਬੜ ਅਤੇ ਖਾਣ ਵਾਸਤੇ ਉਹ ਪ੍ਰੋਵਾਈਡ ਕੀਤੇ ਹੈ Food packets.
Food packet.
ਅਤੇ ਮੈਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਅਤੇ ਆਪਣੇ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਦਿਨ ਦੁਗਣੀ ਅਤੇ ਰਾਤ ਚੌਗੁਣੀ ਤਰੱਕੀਆਂ ਕਰਨ ਅਤੇ ਗਰੀਬਾਂ ਨੂੰ ਵੱਧ ਤੋਂ ਵੱਧ ਸੁਵਿਧਾ ਜਿਹੜੀ ਹੈ ਮੁਹੱਈਆ ਕਰਾਉਣ, ਉਹਨਾਂ ਨੂੰ ਫੈਸਿਲਿਟੀਆਂ ਦੇਣ। ਜਿਵੇਂ ਇਹਨਾਂ ਨੇ ਕਰੋਨਾ ਦੇ ਟਾਈਮ ਦੇ ਵਿੱਚ ਵੀ ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਦੇ ਕਾਰਜ ਕੀਤੇ ਸੀਗੇ। ਅਤੇ ਮੈਂ ਰਿਕੁਐਸਟ ਕਰੂੰਗਾ ਵਰਮਾ ਜੀ ਨੂੰ ਵੀ ਸਾਡੀ ਵੀ ਕਿਤੇ ਜੇ ਜ਼ਰੂਰਤ ਪੈਂਦੀ ਹੈ ਤਾਂ ਸਾਨੂੰ ਆਪਣੇ ਨਾਲ ਜੋੜੋ। ਕਾਰਵਾਂ ਇੱਦਾਂ ਹੀ ਵੱਧਦਾ ਰਹੇਗਾ। ਅਸੀਂ ਅਸੀਂ ਸੋਸ਼ਲ ਵਰਕਿੰਗ ਦੇ ਕਾਰਜ ਹਮੇਸ਼ਾ ਇੱਦਾਂ ਹੀ ਜ਼ਿਆਦਾ ਤੋਂ ਜ਼ਿਆਦਾ ਕਰਦੇ ਰਵਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਵਰਮਾ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵਰਲਡ ਐਨਜੀਓ ਡੇ ਤੇ ਬੱਚਿਆਂ ਨਾਲ ਸਟੇਸ਼ਨਰੀ ਵਗੈਰਾ ਸਟੇਸ਼ਨਰੀ ਵੰਡ ਵੰਡੀ ਹੈ?
ਅੱਜ ਵਰਲਡ ਐਨਜੀਓ ਡੇ ਮਨਾਇਆ ਗਿਆ ਜੀ, ਸਾਡੀ ਨਿਸਵਾਰਥ ਸੇਵਾ ਸੰਸਥਾ ਔਰ ਟੀਸੀਐਸ ਯੂਥ ਦੇ ਸਹਿਯੋਗ ਦੇ ਨਾਲ ਰਾਜੀਵ ਗਾਂਧੀ ਕਲੋਨੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਅ, ਭਵਨ ਦੇ ਵਿੱਚ, ਜਮਾਲਪੁਰ ਦੇ ਵਿੱਚ। ਤੇ ਅੱਜ ਇਸ ਮੌਕੇ ਦੇ ਉੱਤੇ ਅਸੀਂ ਡੇਢ ਸੌ ਤੋਂ ਦੋ ਸੌ ਦੇ ਕਰੀਬ ਬੱਚਿਆਂ ਨੂੰ ਸਟੇਸ਼ਨਰੀ, ਬੁੱਕਸ ਔਰ ਖਾਣ ਪੀਣ ਦਾ ਸਮਾਨ ਵੰਡਿਆ, ਔਰ ਸਾਡੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹੀ ਅ, ਕੋਸ਼ਿਸ਼ ਰਹੇਗੀ ਕਿ ਇਸ ਇਲਾਕੇ ਦੀ ਅਸੀਂ ਵੱਧ ਤੋਂ ਵੱਧ ਮਦਦ ਕਰ ਸਕੀਏ। ਔਰ ਇਹੀ ਮੈਂ ਸੰਦੇਸ਼ ਵੀ ਦੇਣਾ ਚਾਹੂੰਗਾ ਕਿ ਸਮਾਜ ਸੇਵਾ ਕਰਦੇ ਹੋਏ ਸਾਡੇ ਭਰਾ ਵੱਧ ਤੋਂ ਵੱਧ ਸਾਡੇ ਨਾਲ ਜੁੜਨ, ਔਰ ਜਿਹੜਾ ਕਿ ਯੂਥ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਲੱਗ ਰਿਹਾ ਕਿ ਜਿਹੜਾ ਨਸ਼ਿਆਂ ਵੱਲ ਜ਼ਿਆਦਾ ਵੱਧ ਰਿਹਾ ਕਿਸੇ ਕਾਰਨ ਤੋਂ, ਸਾਡੀ ਸੰਸਥਾ ਦੀ ਇਹ ਗੁਜ਼ਾਰਿਸ਼ ਹੈ ਕਿ ਸਾਡੀ ਸਮਾਜ ਸੇਵਾ ਨੂੰ ਦੇਖਦੇ ਹੋਏ ਉਹ ਸਾਡੇ ਨਾਲ ਜੁੜਨ ਔਰ ਇਸ ਚੰਗੇ ਕੰਮ ਦੇ ਵਿੱਚ ਆਪਣਾ ਸਾਥ ਨਿਭਾਉਣ। ਧੰਨਵਾਦ ਜੀ।
ਹਾਂਜੀ ਸਰ, ਤੁਸੀਂ ਅੱਜ ਰਾਜੀਵ ਗਾਂਧੀ ਕਲੋਨੀ ਵਿੱਚ ਜਿਹੜਾ ਅੱਜ ਵਰਲਡ ਐਨਜੀਓ ਡੇ ਮਨਾਇਆ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ ਵਾਲੇਕੁਮ ਸਾਰਿਆਂ ਦਾ। ਇੱਕੋ ਨਾਰਾ ਕਿ ਏਕੇ ਵਿੱਚ ਰਹੀਏ, ਤੇ ਇੱਥੇ ਅੱਜ ਆ ਕੇ ਇਹਨਾਂ ਨੇ ਹੀ ਜਿਹੜਾ ਸਭ ਤੋਂ ਵੱਡਾ ਸ- ਸੁਨੇਹਾ ਦਿੱਤਾ, ਉਹ ਇਹੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਵੀ ਇਹੀ ਗੱਲ ਕਹੀ ਸੀ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਨੂੰ ਇਨਸਾਨੀਅਤ ਦੀ ਸੇਵਾ ਸਭ ਤੋਂ ਮੁੱਖ ਹੈ। ਤੇ ਉਹੀ ਅੱਜ ਬੱਚਿਆਂ ਦੇ ਨਾਲ ਸ਼ੁਰੂਆਤ ਕੀਤੀ ਗਈ ਹੈ ਤੇ ਬੱਚਿਆਂ ਦੇ ਵਿੱਚ ਬੀਜ ਵੀ ਪਾਇਆ ਗਿਆ ਕਿ ਵੱਡੇ ਹੋ ਕੇ ਤੁਸੀਂ ਉਹੀ ਫਿਊਚਰ ਹੋ ਇਸ ਦੇਸ਼ ਦਾ, ਤੇ ਆਓ ਪੜ੍ਹੋ ਲਿਖੋ ਤੇ ਦੇਸ਼ ਨੂੰ ਮੂਹਰੇ ਲੈ ਕੇ ਜਾਓ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜਿਹੜਾ ਵਰਲਡ ਐਨਜੀਓ ਡੇ ਮਨਾਇਆ?
ਅੱਜ ਵਰਲਡ ਐਨਜੀਓ ਡੇ ਸੈਲੀਬ੍ਰੇਟ ਕੀਤਾ ਨਿਸਵਾਰਥ ਸੰਸਥਾ ਔਰ ਟੀ ਸੀ ਐਚ ਯੂਥ ਦੇ ਵੱਲੋਂ। ਸੋ ਅੱਜ ਅਸੀਂ ਪਾਠ ਸਮੱਗਰੀ ਬੱਚਿਆਂ ਨੂੰ ਅਤੇ ਖਾਣ ਪੀਣ ਦਾ ਸਮਾਨ ਅਤੇ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਆ, ਅਸੀਂ ਇੱਕ ਵਿਚਾਰਧਾਰਾ ਵੰਡੀ ਆ, ਬੱਚਿਆਂ ਨੂੰ ਸਮਝਾਇਆ, ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ। ਬਹੁਤ ਵਧੀਆ ਫੀਲ ਹੋਇਆ। ਸਮਝਦਾਰ ਬੱਚੇ ਨੇ ਜੋ ਕਿ ਅੱਗੇ ਪੜ੍ਹ ਲਿਖ ਕੇ ਕੁਛ ਬਣ ਸਕਦੇ ਨੇ। ਸੋ ਸਾਡਾ ਹਮੇਸ਼ਾ ਤੋਂ ਇਹੀ ਇਹ ਰਹੇ ਸੋਚ ਹੁੰਦੀ ਆ ਕਿ ਅਸੀਂ ਇੱਦਾਂ ਦੇ ਬੱਚਿਆਂ ਨੂੰ ਹਮੇਸ਼ਾ ਸਪੋਰਟ ਕਰੀਏ ਅਤੇ ਜਦ ਤੱਕ ਜੀ ਰਹੇ ਹਾਂ ਬੱਚਿਆਂ ਲਈ, ਲੋੜਵੰਦਾਂ ਲਈ ਅਤੇ ਜ਼ਰੂਰਤਮੰਦਾਂ ਲਈ ਹਮੇਸ਼ਾ ਖੜ੍ਹੇ ਰਵਾਂਗੇ। ਇੱਦਾਂ ਹੀ ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਮਹੇਸ਼ ਵਰਮਾ ਜੀ ਦਾ ਅਤੇ ਸ਼ਿਵਮ ਅਰੋੜਾ ਜੀ ਦਾ ਅਤੇ ਪੰਡਿਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
SMZ Punjab ਦੇ ਲਈ ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੇ ਨਾਲ ਅਭਿਸ਼ੇਕ ਜਲੋਟਾ ਦੀ ਰਿਪੋਰਟ।